ਪੰਜਾਬ ਇਲੈਕਸ਼ਨ ਬਾਰੇ ਕਿਆ ਤੁਹਾਡੇ ਵਿਚਾਰ ਹੈ?
ਪੰਜਾਬ ਇਲੈਕਸ਼ਨ ਬਾਰੇ ਤਾਂ ਕਿਹੜੇ ਤਰੀਕੇ ਨਾਲ ਪੁੱਛ ਰਹੇ ਹੋ? Rajpura 'ਚ।
ਪਿਛਲੇ ਇਲੈਕਸ਼ਨ 'ਚ ਮਹਾਰਾਣੀ ਸਾਹਿਬ ਤੁਹਾਡੇ ਵਾਰਡ ਤੋਂ ਵੀ ਹਾਰੇ ਸੀ, ਤੁਹਾਡੇ ਵਾਰਡ ਤੋਂ ਵੀ ਹਾਰੇ ਸੀ ਮਹਾਰਾਣੀ ਸਾਹਿਬ।
ਹਾਂਜੀ, ਚਲੋ ਮਹਾਰਾਣੀ ਸਾਹਿਬ ਉਸ ਟਾਈਮ ਜਦੋਂ ਹਾਰਿਆ ਇਕੱਤੀ ਦੇ ਇਕੱਤੀ ਵਾਰਡਾਂ ਵਿੱਚੋਂ ਹੋਇਆ ਜੋ ਵੀ ਹੋਇਆ, ਮੈਂ ਜਿਹੜੇ ਜਿਨ੍ਹਾਂ ਨੇ ਮੇਰਾ ਵਿਰੋਧ ਕੀਤਾ ਉਹ ਕਿਸਾਨ ਨਹੀਂ ਹੈਗੇ।
ਕਿਸਾਨ ਜਿਹੜਾ ਵਿਰੋਧ ਕਰ ਰਹੇ ਹੈ ਉਹ ਸਹੀ ਕਰ ਰਹੇ ਹੈ ਜਾਂ ਗਲਤ ਕਰ ਰਹੇ ਹੈ? ਜਿਹੜਾ ਕਿਸਾਨ ਵਿਰੋਧ ਕਰ ਰਹੇ ਹੈ ਉਹ ਸਹੀ ਕਰ ਰਹੇ ਹੈ ਜਾਂ ਗਲਤ ਕਰ ਰਹੇ ਹੈ?
ਕਿਸਾਨ ਜਿਹੜਾ ਜਿਹੜੀ ਮੰਗਾਂ ਹੈਗੀਆਂ ਉਹਨਾਂ ਦੀ, ਉਹ ਸਹੀ ਹੈ?
ਅੱਜ ਦਾ ਯਾਰ ਅੱਜ ਦੇ ਮੁੱਦੇ ਦੀ ਗੱਲ ਕਰੋ, ਜਿਹੜੀ ਮੁੱਦੇ ਦੀ ਗੱਲ ਕਰਨ ਵਾਸਤੇ ਅਸੀਂ ਪ੍ਰੈਸ ਕਾਨਫਰੰਸ ਕੀਤੀ।
ਨਹੀਂ, ਤੁਸੀਂ
ਬਾਅਦ ਵਿੱਚ ਜਿਹੜੇ ਮਰਜ਼ੀ ਤੁਸੀਂ
ਤੁਸੀਂ ਤਾਂ ਕਿਹਾ ਕਿ ਕੇਜਰੀਵਾਲ ਨੂੰ
ਚੁਣਾਵ ਲੜਨਾ ਹੈ ਨਾ।
ਜਿਹੜਾ ਮਰਜ਼ੀ ਤੁਸੀਂ ਸਵਾਲ ਸਵਾਲ ਕਰੋ
ਤੁਸੀਂ ਤਾਂ ਕਿਹਾ ਹੈਗਾ
ਯਾਰ।
ਇਹ ਕਿਸਾਨਾਂ ਦਾ ਧਰਨਾ ਠੀਕ ਹੈ ਜਾਂ ਗਲਤ ਹੈ?
ਕਿਹੜਾ
ਜਿਹੜਾ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਸ਼ੰਭੂ ਬਾਰਡਰ ਤੇ, ਇਹ ਠੀਕ ਹੈ ਜਾਂ ਗਲਤ ਹੈ? ਇਹ ਠੀਕ ਹੈ ਜਾਂ ਗਲਤ ਹੈ?
ਆਪਣੀ ਮੰਗਾਂ ਵਾਸਤੇ ਸ਼ਾਂਤੀਪੂਰਨ ਕੀ ਮੰਗ?
ਯਾਰ?
ਕਿਸਾਨਾਂ ਨੇ ਧਰਨਾ ਠੀਕ ਲਾਇਆ, ਉਹਨਾਂ ਦੀ ਮੰਗਾਂ ਠੀਕ ਹੈ ਜਾਂ ਗਲਤ ਹੈ?
ਯਾਰ ਤੁਸੀਂ ਜਿਹੜਾ ਅੱਜ ਦਾ ਸਵਾਲ ਹੈ ਉਹ ਪੁੱਛੋ ਤੁਸੀਂ ਪਹਿਲਾਂ, ਬਾਅਦ ਵਿੱਚ ਜਿਹੜਾ ਮਰਜ਼ੀ ਕਰ ਲਿਓ ਯਾਰ।
ਬਾਜੀ।
ਹੁਣ ਪੁੱਛੋ, ਹੁਣ ਜਿਹੜਾ ਜੋ ਪੁੱਛਣਾ। ਆ ਜਾ ਜੀ ਜੀ ਗੱਲ ਆ।
ਜੇ ਕੰਬੋਜ ਸਾਹਿਬ ਨੂੰ ਟਿਕਟ ਮਿਲ ਜਾਂਦੀ ਹੈ ਤਾਂ ਤੁਸੀਂ ਟੱਕਰ ਦੇ ਦੋਗੇ ਉਹਨੂੰ?
ਕੰਬੋਜ ਸਾਹਿਬ ਨੂੰ ਕਿਉਂ ਮਜ਼ਾਕ ਵਾਲੀ ਗੱਲ ਕਰ ਰਹੇ ਆ?
ਹਾਂਜੀ, ਜੇ ਮਿਲ ਜਾਂਦੀ ਹੈ
ਇਹ ਚਲਾ ਦੇਈ
ਜੇ ਮਿਲ ਜਾਣ।
ਤਾਂ ਪੁੱਛ ਰਹੇ ਹਾਂ ਜੀ,
ਹੈਂ
ਮਤਲਬ ਜੇ ਮਿਲ ਗਈ ਤਾਂ ਟੱਕਰ ਦੇ ਸਕਦੇ ਹੋ?
ਟੱਕਰ ਜ਼ਮਾਨਤ ਤੇ ਜ਼ਬਤ ਹੋਏਗੀ, ਅੱਜ ਲਿਖ ਲਓ ਕੰਬੋਜ ਸਾਹਿਬ ਦੀ।
ਠੀਕ।
ਸਾਹਿਬ ਤਾਂ ਕੋ ਆਇਆ ਨਾ ਕਰਨ ਨੂੰ।
ਅਸੀਂ ਤਾਂ ਤੁਹਾਨੂੰ ਵੀ ਸਾਹਿਬ ਹੀ ਕਹਿ ਕੇ ਬੁਲਾਉਂਦੇ ਹਾਂ, ਤੁਹਾਨੂੰ ਵੀ ਨਾ ਬੁਲਾਈਏ ਫਿਰ ਅੱਜ ਤੋਂ।
ਨਹੀਂ ਚਲੋ, ਮੈਂ ਤੂੰ ਪੁੱਛੇ ਨਾ ਬੁਲਾਈ, ਮੇਰੇ ਸਾਹਮਣੇ ਬੁਲਾਈ ਕਰਨ ਨੂੰ।
ਠੀਕ। ਪੰਜਾਬ ਇਲੈਕਸ਼ਨ ਬਾਰੇ ਕਿਆ ਤੁਹਾਡੇ ਵਿਚਾਰ ਹੈ?
ਪੰਜਾਬ ਇਲੈਕਸ਼ਨ ਬਾਰੇ ਤਾਂ ਕਿਹੜੇ ਤਰੀਕੇ ਨਾਲ ਪੁੱਛ ਰਹੇ ਹੋ?
ਐਮਪੀ ਇਲੈਕਸ਼ਨ ਆ ਗਏ ਜੀ, ਕਿਸਾਨਾਂ ਦਾ ਧਰਨਾ ਲੱਗਿਆ ਹੋਇਆ, ਐਮਪੀ ਇਲੈਕਸ਼ਨ ਆ ਗਏ, ਕਿਸ ਤਰੀਕੇ ਨਾਲ ਤੁਸੀਂ ਕਰੋਗੇ?
ਇਹ ਐਮਪੀ ਐਮਪੀ ਦੇ ਇਲੈਕਸ਼ਨ, ਐਮਪੀ ਦੇ ਇਲੈਕਸ਼ਨ।
ਮੈਂ ਨਹੀਂ ਗੱਲ ਕਹਿ ਸਕਦਾ, bjp ਤੇਰਾਂ ਦੇ ਤੇਰਾਂ ਸੀਟਾਂ ਜਿੱਤੇਗੀ ਤੇ ਜਿਵੇਂ ਕਿ ਮਾਨ ਆਪਣੇ bhagwant mann ਜੀ ਜਿਹੜੇ ਕਿ ਕਹਿੰਦੇ ਤੇਰਾਂ ਜ਼ੀਰੋ ਦਾ ਕਹਿ ਰਹੇ ਨੇ, ਉਹ ਜ਼ੀਰੋ ਤੇਰਾਂ ਤੇ ਆਉਣਗੇ।
ਪ੍ਰਧਾਨ ਜੀ, ਤੁਸੀਂ ਕਹਿ ਰਹੇ ਹੋ ਵੀ bjp ਜਿੱਤੇਗੀ, ਤੁਹਾਡਾ ਹਰੇਕ ਅਹ, ਪਿੰਡ ਦੇ ਵਿੱਚ ਵਿਰੋਧ ਹੋ ਰਿਹਾ, ਵੀਡੀਓਜ਼ ਆ ਰਹੀਆਂ ਹੈ, ਕਿਸ ਤਰ੍ਹਾਂ ਤੁਸੀਂ ਕੰਪੇਨਿੰਗ ਕਰੋਗੇ, ਕਿਸ ਤਰ੍ਹਾਂ ਕਰਨ ਦੇਣਗੇ ਕਿਸਾਨ ਤੁਹਾਡਾ?
ਦੇਖੋ, ਜਿਨ੍ਹਾਂ ਦਾ ਮੈਂ ਤਾਂ ਇਹ ਸਮਝਦਾ ਵੀ ਜਿਹੜੇ ਇਹ ਸਾਡੇ ਰਾਜਪੁਰੇ 'ਚ ਇੱਕ ਦੋ ਜਗ੍ਹਾਵਾਂ ਤੇ ਵਿਰੋਧ ਹੋਇਆ, ਉਹ ਮੈਂ ਸਮਝਦਾ ਵੀ ਇਹ ਵਿਰੋਧੀ ਪਾਰਟੀਆਂ ਕਰਾ ਰਹੇ ਨੇ, ਇਹ ਕਿਸਾਨ ਇਹੋ ਜਿਹਾ ਕੰਮ ਨਹੀਂ ਕਰ ਸਕਦੇ। ਕਿਉਂਕਿ ਮੈਂ ਆਪਣੀ ਗੱਲ ਕਰਾਂ ਆਪਣੇ ਬਾਰੋਂ, ਜਦੋਂ ਕਿਸਾਨ ਅੰਦੋਲਨ ਪਿੱਛੇ ਲੱਗਿਆ, ਮੈਨੂੰ ਕਿਸਾਨਾਂ ਨੇ ਜੋ ਵੀ ਮੈਨੂੰ ਕਿਹਾ, ਜਿਹੜੀ ਮੇਰੀ ਡਿਊਟੀ ਲਾਈ ਹੈ, ਮੈਂ ਤਕਰੀਬਨ ਉਹਦੇ ਉੱਤੇ ਖਰਾ ਉਤਰਿਆ। ਮੈਂ ਨਹੀਂ ਮੰਨਦਾ ਵੀ ਕਿਸਾਨ ਸਾਡਾ ਵਿਰੋਧ ਕਰ ਰਹੇ ਨੇ ਰਾਜਪੁਰਾ 'ਚ।
ਪਿਛਲੇ ਇਲੈਕਸ਼ਨ 'ਚ ਮਹਾਰਾਣੀ ਸਾਹਿਬ ਤੁਹਾਡੇ ਵਾਰਡ ਤੋਂ ਵੀ ਹਾਰੇ ਸੀ, ਤੁਹਾਡੇ ਵਾਰਡ ਤੋਂ ਵੀ ਹਾਰੇ ਸੀਗੇ ਮਹਾਰਾਣੀ ਸਾਹਿਬ।
ਹਾਂਜੀ। ਚਲੋ, ਮਹਾਰਾਣੀ ਸਾਹਿਬ ਉਸ ਟਾਈਮ ਜਦੋਂ ਹਾਰਿਆ ਇਕੱਤੀ ਦੇ ਇਕੱਤੀ ਵਾਰਡਾਂ ਵਿੱਚੋਂ ਅ, ਹੋਇਆ ਜੋ ਵੀ ਹੋਇਆ ਤੇ ਚਲਦੀ ਰਹਿੰਦੀ ਹੈ। ਬ- ਬਾਦਲ ਸਾਹਿਬ ਆਪਣੇ ਪਿੰਡ ਹਾਰ ਗਏ ਕਈ ਵਾਰ, ਕਿ ਹੁੰਦਾ ਰਹਿੰਦਾ ਉੱਥੇ, ਚੱਲੇ ਤਾਂ ਕੋਈ ਗੱਲ ਨਹੀਂ ਹੈ।
ਮਤਲਬ ਜਿਹੜੇ ਕਿਸਾਨ ਹੈਗੇ ਉਹ ਧਰਨੇ ਤੇ ਬੈਠੇ ਆ, ਆਪਣੇ ਇਲਾਕੇ ਦੇ ਵਿੱਚ ਬੈਠੇ ਆ, ਤੇ ਮਹਾਰਾਣੀ ਸਾਹਿਬ ਦਾ ਵੀ ਇਹੀ ਇਲਾਕਾ ਹੈ ਜਿੱਥੋਂ ਉਹ, ਅਹ, ਅਹ, ਚੁਣਾਵ ਚੁਣਾਵ ਲੜ ਰਹੇ ਆ। ਤੇ ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਉਹ ਪਰਸਨਲੀ ਰਿਲੇਸ਼ਨ ਤੁਹਾਡੇ ਨਾਲ ਨਿਭਾ ਰਹੇ ਕਿਸਾਨ, ਵੀ ਤੁਹਾਡਾ ਮਤਲਬ ਅਹ, ਵਿਰੋਧ ਨਹੀਂ ਕਰ ਰਹੇ? ਤੁਸੀਂ ਕਹਿ ਰਹੇ ਹੋ ਵਿਰੋਧ ਨਹੀਂ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ, ਤੇ ਮਤਲਬ ਆਪਣੀ ਮੰਗਾਂ ਨੂੰ ਛੱਡ ਕੇ bjp ਨੂੰ ਨਹੀਂ, ਤੁਹਾਨੂੰ ਅਹ, ਮਤਲਬ ਦੇਣਗੇ, ਸਪੋਰਟ ਕਰਨਗੇ ਜੱਗਾ ਜੀ?
ਕੌਣ?
ਕਿਸਾਨ, ਕਿਸਾਨ।
ਨਹੀਂ, ਦੇਖੋ, ਮੈਨੂੰ ਮੈਂ ਤਾਂ ਇਹ ਮੈਂ ਤਾਂ ਇਹ ਗੱਲ ਕਰ ਰਿਹਾ ਵੀ ਇਹ ਚਲੋ ਉਹਨਾਂ ਉਹ ਵਿਰੋਧ ਕਰ ਰਹੇ ਹੋਣੇ ਆ, ਉਹਨਾਂ ਦਾ ਹੈਗਾ ਉਹ ਹੱਕ ਹੈ, ਜੋ ਵੀ ਮਰਜ਼ੀ ਕਰਨ ਵਿਰੋਧ, ਸ- ਮਤਲਬ ਕਿ ਇਹ ਕਰ ਸਕਦਾ ਹਰੇਕ ਕੋਈ ਕਰ ਸਕਦਾ, ਠੀਕ ਹੈ ਗੱਲ ਨਹੀਂ, ਹਰੇਕ ਦਾ ਹੱਕ ਹੈ।
ਪਰਸਨਲ ਪਰਸਨਲ ਰਿਲੇਸ਼ਨ ਦੀ ਗੱਲ ਕਰ ਰਹੇ
ਪਰ ਮੈਂ ਆਪਣੀ ਗੱਲ ਕਰ ਰਿਹਾ ਰਾਜਪੁਰਾ ਦੀ, ਤਾਂ ਮੈਂ ਜਿਹੜੇ ਜਿਨ੍ਹਾਂ ਨੇ ਮੇਰਾ ਵਿਰੋਧ ਕੀਤਾ ਹੈ, ਉਹ ਕਿਸਾਨ ਨਹੀਂ ਹੈਗੇ।
ਕਿਸਾਨ ਜਿਹੜਾ ਵਿਰੋਧ ਕਰ ਰਹੇ ਹੈ, ਉਹ ਸਹੀ ਕਰ ਰਹੇ ਹੈ ਜਾਂ ਗਲਤ ਕਰ ਰਹੇ ਹੈ? ਜਿਹੜਾ ਕਿਸਾਨ ਵਿਰੋਧ ਕਰ ਰਹੇ ਹੈ, ਉਹ ਸਹੀ ਕਰ ਰਹੇ ਹੈ ਜਾਂ ਗਲਤ ਕਰ ਰਹੇ ਹੈ?
ਕਿਸਾਨ ਜਿਹੜਾ ਜਿਹੜੀ ਮੰਗਾਂ ਹੈਗੀਆਂ ਉਹਨਾਂ ਦੀ, ਉਹ ਸਹੀ ਹੈ
ਅੱਜ ਦਾ ਯਾਰ ਅੱਜ ਦੇ ਮੁੱਦੇ ਦੀ ਗੱਲ ਕਰੋ, ਜਿਹੜੀ ਮੁੱਦੇ ਦੀ ਗੱਲ ਕਰਨ ਵਾਸਤੇ ਅਸੀਂ ਪ੍ਰੈਸ ਕਾਨਫਰੰਸ ਕੀਤੀ।
ਨਹੀਂ? ਤੁਸੀਂ
ਬਾਅਦ ਵਿੱਚ ਜਿਹੜੇ ਮਰਜ਼ੀ ਤੁਸੀਂ
ਤੁਸੀਂ ਤਾਂ ਕਿਹਾ ਕਿ ਕੇਜਰੀਵਾਲ ਨੂੰ
ਚੁਣਾਵ ਲੜਨਾ ਹੈ ਨਾ,
ਜਿਹੜਾ ਮਰਜ਼ੀ ਤੁਸੀਂ ਸਵਾਲ ਅ, ਸਵਾਲ ਕਰੋ।
ਤੁਸੀਂ ਤੁਸੀਂ ਤਾਂ ਕਿਹਾ ਹੈਗਾ ਕਿ ਕੇਜਰੀਵਾਲ ਨੂੰ ਮਤਲਬ ਛੱਡ ਦੇਣੀ ਚਾਹੀਦੀ ਹੈ ਜਿਹੜੀ ਸੀਟ ਹੈ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਅਸੀਂ ਉਹ ਰਾਜਪੁਰੇ ਦੀ ਗੱਲ ਕਰੀਏ, ਆਪਣੇ ਹਲਕੇ ਦੀ ਗੱਲ ਕਰੀਏ ਤੁਹਾਡੇ ਨਾਲ, ਠੀਕ ਹੈ, ਉਹ ਉਹ ਤਾਂ ਤੁਹਾਡਾ ਮੈਸੇਜ ਪਹੁੰਚ ਗਿਆ, ਉਹ ਸੁਣ ਲੈਣਗੇ ਕੇਜਰੀਵਾਲ ਸਾਹਿਬ ਤੇ ਉਹਨਾਂ ਦੀ ਟੀਮ ਵੀ ਸੁਣ ਲੈਣਗੀ, ਲੇਕਿਨ ਲੋਕੀ ਜਿਹੜੀ ਤੁਹਾਡੇ ਵਿਚਾਰ ਸੁਣਨਾ ਚਾਹੁੰਦੇ ਆ, ਉਹ
ਹਾਂ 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 ਹਾਂ।
ਕਿਉਂਕਿ ਤੁ- ਕਿਉਂਕਿ ਤੁਸੀਂ ਵੋਟਾਂ ਲੈਣ ਜਾਣਾ ਹੈ
ਰਾਜਪੁਰੇ ਲਈ ਸੁਣਨਾ ਚਾਹੁੰਦੇ ਆ, ਉਹ ਦੱਸੋ।
ਇੱਕ ਇੱਕ ਕਰਕੇ ਸਵਾਲ ਪੁੱਛੋ ਯਾਰ, ਜਿਹੜਾ ਪੁੱਛਣਾ
ਪਿੰਡਾਂ ਦੇ ਵਿੱਚ।
ਮੈਂ ਮੈਂ ਤਾਂ ਪੁੱਛ ਲਿਆ,
ਤੁਸੀਂ ਦਿਓ ਜੀ। ਹਾਂ ਹਾਂ
ਪ੍ਰਦੀਪ ਜੀ ਬੋਲੋ।
ਨਹੀਂ, ਜੱਗਾ ਜੀ ਤੋਂ ਪੁੱਛ ਰਹੇ ਤੁਹਾਨੂੰ, ਤੁਹਾਡੇ ਤੋਂ ਨਹੀਂ।
ਹਾਂ ਹਾਂ ਦੱਸੋ ਦੱਸੋ ਦੱਸੋ
ਪੁੱਛਿਆ।
ਵੀ ਤੁਸੀਂ ਇਹ ਕਿਸਾਨਾਂ ਦਾ ਧਰਨਾ ਠੀਕ ਹੈ ਜਾਂ ਗਲਤ ਹੈ?
ਯਾਰ। ਕਿਹੜਾ?
ਜਿਹੜਾ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਸ਼ੰਭੂ ਬਾਰਡਰ ਤੇ, ਇਹ ਠੀਕ ਹੈ ਜਾਂ ਗਲਤ ਹੈ? ਇਹ ਠੀਕ ਹੈ ਜਾਂ ਗਲਤ ਹੈ?
ਆਪਣੀ ਮੰਗਾਂ ਵਾਸਤੇ ਸ਼ਾਂਤੀਪੂਰਨ ਮੰਗੀ ਮੰਗ
ਯਾ- ਯਾਰ
ਸਾਡੇ ਅਨੁਦਾਤਾ
ਕਰਨ।
ਕਿਸਾਨਾਂ ਨੇ ਧਰਨਾ ਠੀਕ ਲਾਇਆ, ਉਹਨਾਂ ਦੀ ਮੰਗਾਂ ਠੀਕ ਹੈ ਜਾਂ ਗਲਤ ਹੈ?
ਹੈ।
ਯਾਰ ਤੁਸੀਂ ਜਿਹੜਾ ਅੱਜ ਦਾ ਸਵਾਲ ਹੈ ਉਹ ਪੁੱਛੋ ਤੁਸੀਂ ਪਹਿਲਾਂ, ਬਾਅਦ ਵਿੱਚ ਜਿਹੜਾ ਮਰਜ਼ੀ ਕਰ ਲਿਓ ਯਾਰ।
ਮੈਂ ਵਾਪਸ ਪੁਰਾਣੀ ਗੱਲ ਤੇ ਆਉਂਦਾ।
ਹਾਂ
ਤੁਸੀਂ ਕਿਹਾ ਇਹ ਲੋਕਲ ਲੈਵਲ ਤੇ bjp ਦਾ ਅਪੋਜ਼ ਕਰਿਆ ਕਿਸਾਨਾਂ ਨੇ।
ਹਾਂ।
ਮਹਾਰਾਣੀ ਸਾਹਿਬ ਨੇ ਨਾਭਾ 'ਚ ਕਾਲੇ ਝੰਡੇ ਦਿਖਾਏ ਗਏ। ਦੂਸਰੀ ਗੱਲ, ਹਾਈ ਕੋਰਟ ਦੀ ਗੱਲ ਕੀਤੀ ਤੁਸੀਂ, ਜੱਜਮੈਂਟ ਆਈ ਹੈ। ਹਾਈ ਕੋਰਟ ਦੀ ਇੱਕ ਜੱਜਮੈਂਟ ਹੋਰ ਵੀ ਆਈ ਹੈ ਜਿੱਥੇ ex M L A Aam Aadmi party ਨੇ ਕੇਸ ਲਾਇਆ ਸੀ, ਕੇਜਰੀਵਾਲ ਨੂੰ ਰਿਜ਼ਾਈਨ ਦੇਣਾ ਚਾਹੀਦਾ ਹੈ, ਜੱਜ ਨੇ ਕਿਹਾ ਨਹੀਂ, ਨਾ ਸੰਵਿਧਾਨ 'ਚ ਐਸਾ ਕੋਈ ਲਿਖਿਆ ਨਾ, ਔਰ ਜੱਜਮੈਂਟ ਵੀ ਇਹੀ ਕਹਿੰਦੀ ਹੈ ਜੱਜ ਸਾਹਿਬ ਦੀ ਹਾਈ ਕੋਰਟ ਦੇ, ਦਿੱਲੀ ਹਾਈ ਕੋਰਟ ਦੇ, ਕਿ ਰਿਜ਼ਾਈਨ ਦੇਣ ਦੀ ਲੋੜ ਨਹੀਂ। ਫਿਰ ਵੀ ਤੁਸੀਂ ਮੰਗ ਕਿਉਂ ਕਰ ਰਹੇ ਹੋ?
ਨੈਤਿਕਤਾ ਦੇ ਆਧਾਰ
ਅਸੀਂ ਜਿਹੜੀ ਮੰਗ ਕਰ ਰਹੇ ਹਾਂ ਚਾਵਲਾ ਸਾਹਿਬ, ਅਸੀਂ ਇਹ ਨਹੀਂ ਕਹਿ ਰਹੇ ਕਿ ਕੋਈ ਲਾਅ ਹੈ। ਅਸੀਂ ਇਹ ਮੰਗ ਕਰ ਰਹੇ ਹਾਂ ਕਿ ਇੱਕ ਐਕਸੀਡੈਂਟ ਹੋਇਆ, ਲਾਲ ਬਹਾਦਰ ਸ਼ਾਸਤਰੀ ਜੀ ਨੇ ਰੇਲਵੇ ਮੰਤਰੀ ਤੋਂ ਅਸਤੀਫਾ ਦਿੱਤਾ। ਨੈਤਿਕਤਾ ਦੀ ਗੱਲ ਕਰ ਰਹੇ ਹਾਂ ਅਸੀਂ, ਅਸੀਂ ਲਾਅ ਦੀ ਗੱਲ ਨਹੀਂ ਕਰ ਰਹੇ। ਅਸੀਂ ਕਹਿ ਰਹੇ ਹਾਂ ਨੈਤਿਕਤਾ ਦੇ ਆਧਾਰ ਤੇ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਨੈਤਿਕਤਾ ਦੇ ਆਧਾਰ ਤੇ।
ਇੰਨੀ ਕੁ ਗੱਲ ਹੈ।
ਜੇ ਉਹ ਅਸਤੀਫਾ ਨਹੀਂ ਦਿੰਦੇ, ਫਿਰ ਤੁਸੀਂ ਕੀ ਕਰੋਗੇ?
ਇਹ ਤਾਂ ਲੋਕ ਦੇਖਣਗੇ, ਉਹ ਲੋਕ ਦੇਖਣਗੇ।
ਹਾਂਜੀ।
ਜਿਹੜਾ ਅੱਜ ਕਹਿ ਰਹੇ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤੂਗੀ, ਦਿੱਲੀ 'ਚ ਆਮ ਆਦਮੀ ਪਾਰਟੀ ਜਿੱਤੂਗੀ, ਜੇ ਉਹ ਰਿਜ਼ਾਈਨ ਨਹੀਂ ਦਿੰਦਾ, ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਚਲੇਗੀ ਔਰ ਦਿੱਲੀ 'ਚ ਆਮ ਆਦਮੀ ਪਾਰਟੀ ਸਫਾਇਆ ਹੋ ਜਾਏਗਾ।
ਪ੍ਰਧਾਨ ਜੀ, ਉਹਨਾਂ ਦਾ ਇਹ ਕਹਿਣਾ ਹੈਗਾ ਆਮ ਆਦਮੀ ਪਾਰਟੀ ਦਾ ਵੀ ਇਹ ਜਿਹੜਾ ਸ਼ਰਾਬ ਘੁਟਾਲਾ ਹੈਗਾ, ਇਹ ਐਕਚੁਅਲੀ bjp ਨੇ ਕੀਤਾ ਹੈ ਤੇ ਸਾਡੇ ਤੇ ਗਲਤ ਇਲਜ਼ਾਮ ਲਾਏ ਗਏ ਆ, ਸਾਡੇ ਲੀਡਰਾਂ ਨੂੰ ਗਲਤ ਬਤਾਇਆ ਗਿਆ।
ਪ੍ਰੇਮੀ ਜੀ, ਤੁਸੀਂ ਨਿਊਜ਼ਪੇਪਰ ਪੜ੍ਹੋ ਅੱਜ ਦਾ, ਉਹਦੇ ਵਿੱਚ ਬੜਾ ਸਾਫ਼-ਸਾਫ਼ ਹਾਈ ਕੋਰਟ ਨੇ ਲਿਖਿਆ ਕਿ ਜਿਹੜਾ ਸ਼ਰਾਬ ਦਾ ਮੁੱਖ ਸਾਜ਼ਿਸ਼ਕਰਤਾ ਹੈ, ਜਿਹਨੇ ਸਾਜ਼ਿਸ਼ ਰਚੀ, ਉਹ ਅਰ- ਅਰਵਿੰਦ ਕੇਜਰੀਵਾਲ ਹੈ। ਔਰ ਜਿਹੜੀ ਜੁਡੀਸ਼ਰੀ ਹੈ, ਉਹ ਕਿਸੇ ਪੋਲੀਟੀਕਲ ਪ੍ਰੈਸ਼ਰ ਜਾਂ ਕਿਸੇ ਚੀਜ਼ ਦੇ ਵਿੱਚ ਨਹੀਂ ਆਉਂਦੀ, ਉਹ ਆਪਣਾ ਕੰਮ ਕਰਦੀ ਹੈ। ਉਹਦੇ ਵਿੱਚ ਬੜਾ ਸਾਫ਼ ਲਿਖਿਆ ਹੋਇਆ ਹੈ, ਇਹ ਅੱਜ ਪੜ੍ਹੋ ਤੁਸੀਂ।
ਤੇ ਮਹਾਰਾਣੀ ਸਾਹਿਬ ਕਿਹੜੇ ਮੁੱਦੇ ਨੂੰ ਲੈ ਕੇ ਉਸ ਤੋਂ ਇਲੈਕਸ਼ਨ ਲੜਨਗੇ? ਜਿਹੜਾ ਪੁਲ ਬਣ ਰਿਹਾ, ਮਹਾਰਾਣੀ ਸਾਹਿਬ ਨੇ ਸ਼ੁਰੂ ਕਰਾਇਆ ਸੀ congress ਦੇ ਟਾਈਮ ਤੇ, ਤੇ ਉਹ ਹੁਣ ਤੱਕ ਪੂਰਾ ਨਹੀਂ ਹੋ ਰਿਹਾ, ਲੋਕ ਦੁਕਾਨਾਂ ਵੇਚ-ਵੇਚ ਕੇ ਜਾ ਰਹੇ ਹੈ। ਕੀ ਕਹਿਣਾ ਚਾਹੋਗੇ ਇਸ ਬਾਰੇ ਦੇ ਵਿੱਚ? ਕਿਸ ਤਰ੍ਹਾਂ ਅ, ਪੁਰਾਣੇ ਰਾਜਪੁਰੇ ਦੇ ਵਿੱਚ ਵੋਟਾਂ ਹੋਣਗੀਆਂ?
ਸੰਦੀਪ ਚੌਧਰੀ ਜੀ, ਮੇਰੀ ਗੱਲ ਸੁਣੋ, ਤੁਸੀਂ ਬੜੇ ਵਰਿਸ਼ਠ ਪੱਤਰਕਾਰ ਹੋ, ਸਾਰੇ ਪੱਤਰਕਾਰ ਸਾਥੀ ਬੈਠੇ ਹੋ, ਤੁਹਾਨੂੰ ਇੱਕ ਗੱਲ ਦਾ ਪਤਾ ਹੈ ਕਿ ਜਿਹੜਾ ਰੇਲਵੇ ਓਵਰਬ੍ਰਿਜ ਬਣਦਾ ਹੈ, ਉਹਦੇ ਵਿੱਚ ਇੱਕ ਪਾਰਟ ਜਿਹੜਾ ਹੁੰਦਾ ਹੈ ਪੰਜਾਬ ਸਰਕਾਰ ਦਾ ਹੁੰਦਾ, ਰੇਲਵੇ ਦਾ ਇੱਕ ਰੇਲਵੇ ਦਾ ਹੁੰਦਾ, ਇੱਕ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਨੇ ਜਿੰਨੇ ਵੀ ਭਾਰਤ ਸਰਕਾਰ ਦੀਆਂ ਸਕੀਮਾਂ ਹੈ, ਮੋਦੀ ਸਰਕਾਰ ਦੀਆਂ ਸਕੀਮਾਂ ਹੈ, ਉਹਨਾਂ ਨੂੰ ਫੇਲ ਕਰਨ ਵਾਸਤੇ ਆਪਣਾ ਪਾਰਟ ਦੇਣਾ ਬੰਦ ਕਰਤਾ ਹੈ, ਚਾਹੇ ਉਹ ਆਯੁਸ਼ਮਾਨ ਕਾਰਡ ਹੈ, ਚਾਹੇ ਕੋਈ ਹੈ, ਚਾਹੇ ਰੇਲਵੇ ਬ੍ਰਿਜ ਹੈ।
ਨਹੀਂ, ਪੰਜਾਬ ਸਰਕਾਰ ਵੱਲੋਂ ਤਾਂ ਪੁਲ ਦੋਨੋਂ ਸਾਈਡ ਤੋਂ ਤਿਆਰ ਹੋ ਚੁੱਕੇ ਹੈ, ਵਿੱਚ ਵਿੱਚ ਸੈਂਟਰ ਗਵਰਨਮੈਂਟ ਦਾ ਜਿਹੜਾ ਰੇਲਵੇ ਦਾ ਉਹ ਰਹਿੰਦਾ ਹੈ।
ਨਹੀਂ ਨਹੀਂ ਨਹੀਂ, ਉਹ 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 ਉਹਦੀ ਉਹਦੀ ਪੇਮੈਂਟ ਰਹਿੰਦੀ ਹੈ ਜੇ।
ਫਿਰ ਤੁਹਾਨੂੰ ਨਹੀਂ ਨਹੀਂ, ਫਿਰ ਤੁਹਾਨੂੰ ਗਲਤ ਇਨਫੋਰਮੇਸ਼ਨ ਹੈ ਮਨੰਦਾ ਜੀ, ਤੁਸੀਂ ਫਿਰ ਪਤਾ ਕਰੋ ਇਸ ਚੀਜ਼ ਦਾ।
ਤੁਸੀਂ ਤੁਸੀਂ ਤੁਹਾਨੂੰ ਗਲਤੀ
ਉਹ ਦੇਖੋ ਪੰਜਾਬ
ਅਸੀਂ ਰੋਜ਼ ਆ ਰਹੇ ਖਬਰਾਂ ਵਿੱਚ,
ਪਤਾ ਕਰ ਲੈਂਦੇ ਆ, ਪਤਾ
ਪੰਜਾਬ ਗਵਰਨਮੈਂਟ ਦੀ ਪੇਮੈਂਟ
ਨਹੀਂ ਨਹੀਂ,
ਕਰ ਲੈਂਦੇ ਆ,
ਗਵਰਨਮੈਂਟ ਦਾ ਜਿਹੜਾ
ਰਹਿੰਦੀ ਹੈ, ਪੰਜਾਬ ਗਵਰਨਮੈਂਟ ਦੀ ਪੇਮੈਂਟ
ਪਤਾ ਕਰ ਲੈਂਦੇ ਆ,
ਪਾਰਟ ਹੈ ਉਹ ਰਹਿ ਗਿਆ, ਸੈਂਟਰ
ਰਹਿੰਦੀ ਹੈ ਉਹਦੇ ਵਿੱਚ, ਪੰਜਾਬ
ਪਤਾ ਕਰ ਲੈਂਦੇ ਆ, ਲੇਕਿਨ
ਗਵਰਨਮੈਂਟ ਨਹੀਂ ਬਣਾ ਰਹੀ।
ਗਵਰਨਮੈਂਟ ਦੀ ਪੇਮੈਂਟ ਰਹਿੰਦੀ ਹੈ ਉਹਦੇ ਵਿੱਚ।
ਜੋ ਇਨਫੋਰਮੇਸ਼ਨ ਹੈ, ਨਹੀਂ, ਰੈਡੀ ਨਹੀਂ ਹੈ।
ਪੰਜਾਬ ਸਰਕਾਰ ਦਾ ਰੈਡੀ ਹੈ। ਹਾਂਜੀ, ਅਸੀਂ ਪੁਲ ਤੇ ਜਾ ਕੇ ਆਏ, ਅਸੀਂ ਨਿਊਜ਼ ਬਣਾ ਕੇ ਆਏ।
ਉਹਦੇ ਵਿੱਚ ਕੁਝ ਉਹ ਉਹ ਉਹਦਾ ਪੈਸਾ ਰਹਿ ਗਿਆ, ਉਹਦਾ ਪੈਸਾ ਰਹਿ ਗਿਆ।
ਦੇਖੋ, congress ਤੇ ਰਾਜ ਦੇ ਟਾਈਮ ਨਾ ਪੰਜਾਬ ਦੇ ਵਿੱਚ ਅਠੱਤੀ ਲੱਖ ਰੁਪਈਆ ਉਹ ਆਇਆ ਸੀਗਾ ਔਰ ਉਹ ਦੋਨੋਂ ਸਾਈਡ ਕੰਪਲੀਟ ਹੈ, ਰੇਲਵੇ ਦਾ ਕੰਮ ਕਰਵਾਉਣ ਵਾਲਾ ਪਿਆ, ਉਹ ਉਹਦੇ ਵਾਸਤੇ
ਰੇਲਵੇ ਦੀ ਜੇ- ਜਿਹੜੀ ਕਮੀ ਹੈ, ਉਹ ਟੈਕਨੀਕਲ ਲੈਵਲ ਤੇ ਹੈ, ਜਿਹਨੂੰ ਦੂਰ ਕੀਤਾ ਜਾ ਰਿਹਾ ਹੈ ਬਹੁਤ ਜਲਦੀ। ਰੇਲਵੇ ਮਿਨਿਸਟਰ ਨੂੰ ਮਹਾਰਾਣੀ ਪ੍ਰਨੀਤ ਕੌਰ ਮਿਲ ਕੇ ਆਏ ਹੈ, ਜੱਗਾ ਜੀ ਵੀ ਨਾਲ ਸੀ ਮੇਰੇ ਖਿਆਲ, ਮਿਲ ਕੇ ਆਏ ਹੈ ਔਰ ਸਾਰਾ ਕਲੀਅਰ ਕਰਕੇ ਆਏ ਹੈ। ਉਹ ਕੁਛ ਹੀ ਦਿਨਾਂ ਦੇ ਵਿੱਚ ਟੈਕਨੀਕਲ ਪ੍ਰੋਬਲਮ ਦੂਰ ਹੋ ਜਾਏਗੀ, ਪੁਲ ਸ਼ੁਰੂ ਹੋ ਜਾਏਗਾ।
ਪੁਲ ਸ਼ੁਰੂ ਹੋਣ ਦੀ ਕਦੋਂ ਤੱਕ ਉਮੀਦ ਹੈ?
ਹਾਂਜੀ।
ਬਾਜੀ।
ਹੁਣ ਪੁੱਛੋ, ਹੁਣ ਜੋ ਜੋ ਪੁੱਛਣਾ ਆ ਜਾ। ਪਹਿਲਾਂ ਜਿਹੜੀ ਜਿਹੜੀ ਚੀਜ਼ ਪਿੱਛੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਗੱਲ ਪੂਰੀ ਨਹੀਂ ਹੋਣ ਦਿੰਦੇ ਤੁਸੀਂ, ਚਾਰ ਗੱਲਾਂ ਪਹਿਲਾਂ ਹੀ ਵਿੱਚ ਪਾਤੀਆਂ। ਕੋਈ ਐਸੀ ਗੱਲ ਨਹੀਂ ਹੈਗੀ। ਹੁਣ ਦੱਸ, ਪੁੱਛ ਲਓ।
ਇੱਕ ਚੀਜ਼ ਤੁਸੀਂ ਗੱਲ ਕਰੀ, ਪੰਜਾਬ 'ਚ ਭਾਜਪਾ ਤੇਰਾਂ ਤੇਰਾਂ ਸੀਟਾਂ, congress ਦੀ ਇਸ ਵੇਲੇ ਅੱਠ ਸੀਟਾਂ ਹੈ, ਭਾਜਪਾ ਕੋਲ ਦੋ ਸੀਟਾਂ।
ਹਾਂਜੀ, ਬੋਲੋ। ਹਾਂਜੀ।
ਤੁਸੀਂ ਕਿਸੇ ਨੂੰ ਕੰਪੀਟੀਟਰ ਨਹੀਂ ਮੰਨਦੇ ਆਪਣਾ?
ਦੇਖੋ, ਜੋ ਲੋਕਾਂ ਦੀ ਸੋਚ ਹੈ ਤੇ ਲੋਕਾਂ ਦੇ ਵਿਚਾਰ ਸੁਣਦੇ ਆ, ਜਿੱਥੇ ਵੀ ਜਾਂ ਜਿੱਥੇ ਰਿਸ਼ਤੇਦਾਰੀ ਹੈ, ਜਿੱਥੇ ਕੋਈ ਲੀਡਰ ਬੈਠੇ ਆ, ਤਾਂ ਮੈਂ ਇਹ ਮੰਨ ਸਕਦਾ ਵੀ ਇਸ ਟਾਈਮ bjp ਤੇਰਾਂ ਦੇ ਤੇਰਾਂ ਸੀਟਾਂ ਜਿੱਤ ਰਹੀ ਹੈ।
ਇਹ ਤੁਸੀਂ ਕਿਸ ਤਰ੍ਹਾਂ ਸਮਝ ਸਕਦੇ ਹੋ ਵੀ ਤੁਹਾਡਾ ਮਤਲਬ ਕਿ ਤੇਰਾਂ ਦੀ ਤੇਰਾਂ ਆਉਣਗੀਆਂ, ਕਿਉਂਕਿ ਥਾਂ ਥਾਂ ਤੇ ਇੱਕ ਇਕੱਲਾ ਪਟਿਆਲਾ ਜ਼ਿਲ੍ਹਾ ਨਹੀਂ, ਹੋਰ ਪਾਸੋਂ ਵੀ ਇਹੀ ਆਵਾਜ਼ਾਂ ਆ ਰਹੀਆਂ ਵੀ bjp ਦਾ ਵਿਰੋਧ ਹੋ ਰਿਹਾ।
ਆਮ ਲੋਕ aam aadmi party ਦਾ ਦੇਖ ਚੁੱਕੇ ਆ ਵੀ ਇਹਨਾਂ ਨੇ ਲਾਰਿਆਂ ਦੀ ਸਰਕਾਰ ਹੈ, ਝੂਠਿਆਂ ਦੀ ਸਰਕਾਰ ਹੈ। ਅਸੀਂ ਜਿਹੜੇ ਵੀ ਪਿੰਡ ਜਾ ਰਹੇ ਹਾਂ, ਅੱਜ ਲੋਕ ਇਹ ਕਹਿ ਰਹੇ ਨੇ ਵੀ ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਤਾਂ ਇਸ ਦਿਨ ਦਾ ਅਸੀਂ ਇੰਤਜ਼ਾਰ ਕਰ ਰਹੇ ਸੀ ਵੀ ਵੋਟਾਂ ਕਦੋਂ ਆਉਣ ਤੇ ਇਹਨਾਂ ਨੂੰ ਸਬਕ ਸਿਖਾਈਏ। ਇਸ ਗੱਲਾਂ ਤੋਂ ਲੋਕਾਂ ਦਾ ਪਤਾ ਲੱਗਦਾ ਵੀ ਲੋਕ ਹੁਣ ਭਾਰਤੀ ਜਨਤਾ ਪਾਰਟੀ ਨਾਲ ਨੇ।
ਗੱਲ aam aadmi party congress ਦੀ ਕੀਤੀ ਹੈ ਮੈਂ, ਜਿਨ੍ਹਾਂ ਕੋਲ ਇਸ ਵੇਲੇ ਅੱਠ ਸੀਟਾਂ, ਉਹਨਾਂ ਨੂੰ ਕਿ- ਕਿਸੇ ਵੀ ਨੇੜੇ ਨਹੀਂ ਹੈ ਤੁਹਾਡੇ congress ਵਾਲੇ ਜਿਹੜੇ ਬਿਲਕੁਲ ਤੁਸੀਂ ਕਹਿੰਦੇ ਜ਼ੀਰੋ ਤੇ ਆ ਜਾਣਗੇ ਅੱਠ ਤੋਂ।
ਹਾਂਜੀ, ਅੱਠ ਤੋਂ ਜ਼ੀਰੋ ਤੋਂ ਆਣਗੇ, ਤੁਹਾਨੂੰ ਦੱਸਿਆ ਤਾਂ ਹੈ। ਲੋਕ ਜਾ ਕੇ ਤਾਂ ਦੇਖੋ ਪਿੰਡਾਂ 'ਚ, ਅਸੀਂ ਤਾਂ ਜਾ ਰਹੇ ਹਾਂ ਪਿੰਡਾਂ 'ਚ ਰੋਜ਼ ਹੀ, ਰੋਜ਼ ਸਾਡੇ ਮੀਟਿੰਗਾਂ ਹੋ ਰਹੀਆਂ, ਤੁਸੀਂ ਰੋਜ਼ ਲਾਈਵ ਦੇਖ ਰਹੇ ਹੋ।
ਉਤਸ਼ਾਹ ਲੋਕਾਂ 'ਚ।
ਲੋਕਾਂ 'ਚ ਬੜਾ ਉਤਸ਼ਾਹ ਹੈ। ਉਹ ਤਾਂ ਕਹਿੰਦੇ ਅਸੀਂ ਤਾਂ ਵੋਟਾਂ ਦਾ ਅੱਜ ਇੰਤਜ਼ਾਰ ਕਰ ਰਹੇ ਸੀ, ਵੋਟਾਂ ਕਦੋਂ ਆਉਣ, ਕਦੋਂ ਅਸੀਂ ਮਾਨਯੋਗ ਨਰਿੰਦਰ ਮੋਦੀ ਜੀ ਨੂੰ ਵੋਟਾਂ ਪਾਈਏ।
ਨਹੀਂ, ਉਹ ਤਾਂ ਕਹਿੰਦੇ ਆ ਵੀ congress ਜਿਹੜੇ ਹੈਗੇ ਕੈਂਡੀਡੇਟ ਜਿਹੜੇ ਹੈਗੇ, ਇਹ bjp ਵਾਲੇ ਇਸ ਕਰਕੇ ਸ਼ਾਮਿਲ ਕਰਾ ਰਹੇ ਆ ਕਿ bjp ਕੋਲ ਕੈਂਡੀਡੇਟ ਹੀ ਹੈ ਨਹੀਂ ਆਪਣੇ, ਇਸ ਕਰਕੇ ਜਿਹੜਾ ਹੈ ਇਹ ਸਾਰੇ ਜਿਹੜੇ ਆ- ਸਾਨੂੰ ਦਬਕਾ ਕੇ ਸਾਡੇ ਆਦਮੀਆਂ ਨੂੰ ਸ਼ਾਮਿਲ ਕਰਾ ਰਹੇ ਆ ਤੇ ਉਹਨਾਂ ਨੂੰ ਟਿਕਟਾਂ ਦੇ ਰਹੇ ਆ ਐਮਪੀ ਦੇ ਵਿੱਚ।
ਨਹੀਂ ਦੇਖੋ, ਹਰੇਕ ਦਾ ਦੇਖੋ ਤਾਂ ਜਿਹੜੇ ਗਏ ਨੇ ਉਹ ਆਪਣਾ ਵਿਚਾਰ ਦੇ ਸਕਦੇ ਨੇ ਅਗਲੇ ਤੁਹਾਡੇ ਸਾਹਮਣੇ। ਹੁਣ ਮੈਂ ਕਹਾਂ ਜੀ ਬਿੱਟੂ ਜੀ ਨੇ ਕਿਉਂ ਜੁਆਇਨ ਕੀਤੀ, ਠੀਕ ਹੈ ਗੱਲ ਨਹੀਂ, ਇਹ ਤਾਂ ਪਾਰਟੀ ਦਾ ਕੰਮ ਹੈ।
ਨਹੀਂ, ਉਹਨਾਂ ਪਾਰਟੀ ਵੀ ਤਾਂ ਜੁਆਇਨ ਕਰ ਰਹੇ ਹੈ,
ਹਾਂ ਹਾਂ ਹਾਂ,
ਜੱਗਾ ਜੀ, ਮਹਾਰਾਣੀ
ਉਹਨਾਂ ਪਾਰਟੀ ਵੀ ਜੁਆਇਨ ਕਰ ਰਹੇ ਹੈ, ਅਨਿਲ ਜੋਸ਼ੀ ਉਹ ਤਾਂ ਜੁਆਇਨ ਕਰ ਰਹੇ।
ਹੁਣ congress ਵਾਲੇ ਆਮ ਆਦਮੀ ਜਾ ਰਹੇ ਹੈ।
ਟਕਸਾਲੀ ਲੀਡਰ ਹੈਗੇ ਆ ਕਿ ਉਹ ਉਹ ਮਤਲਬ ਕੈਪੇਬਲ ਨਹੀਂ ਹੈਗੇ ਸੀਟ ਵਾਸਤੇ, ਕਿਉਂਕਿ ਜਿਹੜੇ congress ਦੇ ਆ ਰਹੇ ਉਹਨਾਂ ਨੂੰ ਹੀ ਦੇਈ ਜਾ ਰਹੇ।
ਦੇਖੋ ਇਹ ਇਹ ਪਾਰਟੀ ਦੀ ਪਾਰਟੀਆਂ ਦੇ ਸਿਸਟਮ ਹੁੰਦੇ ਆ। ਗੱਲ ਸੁਣ ਲਓ ਜੀਪੀ ਜੀ, ਇਹ ਸਰਵੇ ਵਗੈਰਾ ਇਹ ਉਹ ਤਾਂ ਪਾਰਟੀ ਦੱਸ ਸਕਦੀ ਹੈ, ਠੀਕ ਹੈ ਗੱਲ ਨਹੀਂ। ਅਸੀਂ ਤਾਂ ਇਹ ਦੇਖ ਰਹੇ ਹਾਂ ਵੀ ਵੀ ਜਿਨ੍ਹਾਂ ਦੀ ਵਿਚਾਰਧਾਰਾ ਭਾਰਤੀ ਜਨਤਾ ਪਾਰਟੀ ਨਾਲ ਮਿਲਦੀ ਹੈ, ਉਹ bjp 'ਚ ਜੁਆਇਨ ਕਰ ਰਹੇ ਨੇ, ਸਿੱਧੀ ਜਿਹੀ ਗੱਲ ਹੈ।
ਜੱਗਾ ਜੀ, ਜੇ ਮ- ਕੰਬੋਜ ਸਾਹਿਬ ਨੂੰ ਟਿਕਟ ਮਿਲ ਜਾਂਦੀ ਹੈ ਤਾਂ ਤੁਸੀਂ ਟੱਕਰ ਦੇ ਪਾਓਗੇ ਉਹਨੂੰ?
ਕੰਬੋਜ ਸਾਹਿਬ ਨੂੰ ਕਿਉਂ ਮਜ਼ਾਕ ਵਾਲੀ ਗੱਲ ਕਰ ਰਹੇ ਆ?
ਹਾਂਜੀ, ਜੇ ਮਿਲ ਜਾਂਦੀ ਹੈ ਤਾਂ ਪੁੱਛ ਰਹੇ ਹਾਂ ਜੀ।
ਇਹ ਚਲਾ ਦੇਈ ਹੈਂ, ਐ ਤਾਂ ਐ ਤਾਂ ਫਿਰ ਅਸੀਂ ਸਾਡੇ ਵਿਕਰਮ ਹੀ ਬੈਠਾ ਹੈ, ਉਹ ਉਹ ਸਾਡਾ ਛੋਟਾ ਭਰਾ ਸਾਰੇ ਪਿੰਡ ਦੇਖਦਾ, ਉਹਨੂੰ ਵੀ ਟਿਕਟ ਮਿਲ ਸਕਦੀ ਹੈ।
ਹਰ ਗੱਲ ਨੂੰ ਮਜ਼ਾਕ ਨਾ ਸਮਝੋ ਨਾ।
ਇਹ ਇੱਕ ਮਜ਼ਾਕ ਵਾਲੀ ਗੱਲ ਹੈ। ਹਾਂ,
ਮਤਲਬ ਜੇ ਮਿਲ ਗਈ ਤਾਂ ਟੱਕਰ ਦੇ ਸਕਦੇ ਹੋ?
ਟੱਕਰ ਜ਼ਮਾਨਤ ਜ਼ਬਤ ਹੋਏਗੀ, ਅੱਜ ਲਿਖ ਲਓ ਕੰਬੋਜ ਸਾਹਿਬ ਦੀ, ਸਾਹਿਬ ਤਾਂ ਕਵਾਇਆ ਨਾ ਕਰਨ ਨੂੰ।
ਠੀਕ
ਹਾਂ, ਚਲਾ ਦੇ।
ਠੀਕ। ਅਸੀਂ ਤਾਂ ਅਸੀਂ ਤਾਂ ਤੁਹਾਨੂੰ ਵੀ ਸਾਹਿਬ ਹੀ ਕਹਿ ਕੇ ਬੁਲਾਉਂਦੇ ਹਾਂ, ਤੁਹਾਨੂੰ ਵੀ ਨਾ ਬੁਲਾਈਏ ਫਿਰ ਆਪਾਂ।
ਨਹੀਂ ਚਲੋ, ਮੈਂ ਤੂੰ ਪੁੱਛੇ ਨਾ ਬੁਲਾਈ, ਮੇਰੇ ਸਾਹਮਣੇ ਬੁਲਾਈ ਕਰਨ ਨੂੰ।